200 ਅੰਡਾ ਲਿਆਂਦਾ ਸੀਗਾ, ਯੂਨੀਵਰਸਿਟੀ ਵਾਲੇ ਨੇ ਨਾ ਸਾਰੀ ਖਰਾਬ ਅੰਡਾ ਦੇ ਦਿੱਤਾ। ਜਿਹੜਾ ਅੰਡਾ ਬਲਾਸਟ ਹੋ ਜਾਂਦਾ, ਸਮੈਲ ਵੀ ਬਹੁਤ ਭੈੜੀ ਆਉਂਦੀ ਆ। ਇਹ ਮੁਰਗੀਆਂ ਲਗਭਗ ਤਿਆਰ ਹੋ ਗਈਆਂ, ਆਂਡੇ ਦੇਣ ਨੂੰ ਤਿਆਰ ਆ ਇਹ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਬਾਈ ਕੀ ਹਾਲ ਚਾਲ ਆ ਜੀ? ਠੀਕ ਠਾਕ ਹੋ ਜੀ? ਤੇ ਦੋਸਤੋ, ਵੀਡੀਓ ਦੇਖਣ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਦੇ ਕਰੋ। ਤੇ ਕੱਲ ਆਪਾਂ ਨੇ ਉਰੇ ਜਾਨਵਰ ਛੱਡੇ ਸੀਗੇ 100, ਛੋਟੇ ਜਾਨਵਰ ਛੱਡੇ ਸੀਗੇ, ਤੁਸੀਂ ਵੀਡੀਓ ਦੇਖ ਲਈ ਹੋਣੀ ਆ। ਤੇ ਅੱਜ ਆਪਾਂ ਨੇ ਭਾਂਡੇ ਲਾਉਣੇ ਆ ਉਰੇ, ਭਾਂਡੇ ਘੱਟ ਆ, ਭਾਂਡੇ ਵੀ ਲਾਉਣੇ ਆ ਤੇ ਨਾਲੇ ਆਪਾਂ ਨੇ ਉੱਧਰ ਦੀ ਸਫਾਈ ਕਰਨੀ ਆ, ਸਫਾਈ ਹੋਣੇ ਵਾਲੀ ਆ। ਇੱਧਰ ਤਾਂ ਆਪਾਂ ਨੇ ਸਫਾਈ ਕਰਤੀ ਸੀਗੀ, ਇੱਧਰ ਹੁਣ ਸਿਰਫ ਛਿਲਕਾ ਰਹਿੰਦਾ ਪਾਉਣੇ ਤੇ ਉਹ ਆਪਾਂ 2-4 ਦਿਨ ਤੱਕ ਪਾਵਾਂਗੇ। ਪਹਿਲਾਂ ਉੱਧਰ ਦੀ ਸਫਾਈ ਕਰ ਦਿੰਦੇ ਆ, ਮੈਂ ਤੁਹਾਨੂੰ ਦਿਖਾਉਣਾ। ਆਹ ਦੇਖੋ, ਇਹ ਮੁਰਗੀਆਂ ਲਗਭਗ ਤਿਆਰ ਹੋ ਗਈਆਂ, ਆਂਡੇ ਦੇਣ ਨੂੰ ਤਿਆਰ ਆ ਇਹ। ਹੁਣ ਸਫਾਈ ਕਰ ਦਈਏ, 3-4 ਮਹੀਨੇ ਹੋ ਗਏ ਸਫਾਈ ਕਰੀ ਨੂੰ ਇੱਥੇ। ਸਫਾਈ ਤੋਂ ਬਾਅਦ ਫੇਰ ਲਾਉਣੇ ਆਪਾਂ ਭਾਂਡੇ। ਕਿ ਨਾ ਆਪਾਂ ਨੇ ਨਾਲ ਨਾਲ ਪੈਪ ਲਾ ਦੇਣਾ ਦਾਣਾ ਪਾਉਣ ਵਾਸਤੇ, ਉਹ ਮੈਂ ਤੁਹਾਨੂੰ ਦਿਖਾਉਣਾ। ਉਹ ਆਪਾਂ ਨੇ ਪਿੰਡ ਵਾਲੇ farm ਵਿੱਚ ਲਾਇਆ ਹੋਇਆ ਸੀਗਾ, ਉੱਥੇ ਤੇ ਪੱਟ ਕੇ ਆਪਾਂ ਨੇ ਇੱਥੇ ਲਾ ਦੇਣਾ। ਤੇ ਜਾਨਵਰਾਂ ਨੂੰ ਨਾ ਫਿਰ ਜਿਹੜਾ ਦਾਣਾ ਵੰਡਵਾਂ ਆ ਜਾਊਗਾ। ਹੁਣ ਆਪਣੇ ਕੋਲ ਭਾਂਡੇ ਘੱਟ ਲੱਗੇ ਹੋਏ ਆ, ਅੱਧੇ ਜਾਨਵਰ ਦਾਣਾ ਖਾ ਲੈਂਦੇ, ਅੱਧੇ ਰਹਿ ਜਾਂਦੇ ਆ। ਆਪਣੇ ਦੂਜੇ farm ਵਿੱਚ ਤਿੰਨ ਜਾਨਵਰ ਆਪਾਂ ਨੇ ਹੋਰ ਲੈ ਕੇ ਆਨੇ ਨਵੇਂ, ਉਹ ਵੀ ਮੈਂ ਤੁਹਾਨੂੰ ਦਿਖਾਉਣਾ। ਪਹਿਲਾਂ ਆਪਣਾ ਇੱਥੇ ਦਾ ਕੰਮ ਕਰ ਲਈਏ, ਫਿਰ ਉੱਥੇ ਜਾ ਕੇ ਤੁਹਾਨੂੰ ਤਿੰਨ ਜਿਹੜੇ ਨਵੇਂ ਜਾਨਵਰ ਲੈ ਕੇ ਆਨੇ ਆ, ਉਹ ਮੈਂ ਤੁਹਾਨੂੰ ਦਿਖਾਵਾਂਗਾ। ਲਓ ਹੁਣ ਚੱਕ ਲਈਏ ਝਾੜੂ। ਲਓ ਬਾਈ, ਪਹਿਲਾਂ ਹੁਣ ਆਪਾਂ ਛਿਲਕੇ ਨੂੰ ਇਕੱਠਾ ਕਰ ਦਿੰਦੇ ਹਾਂ ਮੋਟਾ ਮੋਟਾ ਕਹੋਲੇ ਨਾਲ, ਉਸ ਤੋਂ ਬਾਅਦ ਫਿਰ ਝਾੜੂ ਲਾ ਦਾਂਗੇ। ਅੱਜ 5 ਤਰੀਕ ਹੋ ਗਈ, ਕੱਲ੍ਹ ਨੂੰ ਇਹਨਾਂ ਨੇ ਪੂਰੇ 4 ਮਹੀਨੇ ਦੀਆਂ ਹੋ ਜਾਣਾ।
Hour later.
ਲਓ ਬਾਈ, ਛਿਲਕਾ ਸਾਰਾ ਕੱਢਤਾ ਬਾਹਰ ਆਪਾਂ ਨੇ, ਆਹ ਢੇਰੀ ਲਾਤੀ। ਜਦੋਂ ਇੱਧਰ ਆਪਣੀ ਜੀਰੀ ਵੱਢ ਹੋ ਜੂਗੀ, ਫਿਰ ਇਹ ਆਪਾਂ ਸਾਰਾ ਜਿੰਨਾ ਵੀ ਇਹ ਰੇ ਆ, ਇਹ ਆਪਾਂ ਸਾਰਾ ਖੇਤ 'ਚ ਫਿਰ ਛੱਡ ਦਾਂਗੇ। ਆ ਜਾਓ, ਮੈਂ ਤੁਹਾਨੂੰ ਅੰਦਰ ਤੇ ਵੀ ਦਿਖਾ ਦਿੰਦਾ। ਆ ਜਿਹੜੇ ਖੰਭ ਦਿਖ ਰਹੇ ਹੋਣੇ ਆ, ਇਹ ਜੰਮੇ ਹੋਏ ਆ, ਇਹ ਪੱਟ ਨਹੀਂ ਹੋ ਰਹੇ। ਆਪਾਂ ਹਫ਼ਤੇ ਕੁ ਤੱਕ ਦੁਬਾਰਾ ਸਫਾਈ ਕਰਾਂਗੇ ਇੱਕ ਵਾਰ। ਹੁਣ ਜਿਹੜਾ ਥੱਲੇ ਛਿਲਕਾ ਰਹਿ ਗਿਆ ਨਾ ਜੰਮਿਆ ਹੋਇਆ, ਇਹਨਾਂ ਨੇ ਹੁਣ ਪੱਟ ਦੇਣਾ ਪੰਜਿਆਂ ਨਾਲ। ਆਪਾਂ ਫਿਰ ਹਫ਼ਤੇ ਬਾਅਦ ਸਫਾਈ ਕਰ ਦਾਂਗੇ, ਫਿਰ ਦੁਬਾਰਾ ਝਾੜੂ ਲਾਉਂਗੇ ਚੰਗੀ ਤਰ੍ਹਾਂ। ਉਸ ਤੋਂ ਬਾਅਦ ਜਿਹੜੇ ਟੋਏ ਪਏ ਹੋਏ ਆ, ਇਹਨਾਂ ਨੂੰ ਆਪਾਂ ਮਿੱਟੀ ਨਾਲ ਭਰ ਦਾਂਗੇ ਤੇ ਪਾਣੀ ਛੱਡ ਦਾਂਗੇ। ਫੇਰ ਇੱਕ ਵਾਰ ਐ ਸੈੱਟ ਜਿਹਾ ਹੋ ਜਾਊਗਾ ਜਦੋਂ, ਫੇਰ ਛਿਲਕਾ ਪਾਵਾਂਗੇ। ਤਾਂ ਹੁਣ 12 ਵੱਜ ਗਏ, ਮੈਂ ਹੁਣ ਘਰੇ ਜਾਇਆ ਵਾਂ ਤੇ ਰੋਟੀ ਖਾ ਕੇ ਦੁਬਾਰਾ ਆਉਣਾ। ਤੇ ਨਾਲੇ ਫਿਰ ਜਿਹੜੇ ਡਰਿੰਕਰ ਉਹ ਵੀ ਚੱਕ ਲਿਆਵਾਂ, ਪਾਈਪ ਵੀ ਚੱਕ ਲਿਆਵਾਂ, ਉਹ ਲਾ ਕੇ ਫਿਰ ਆਪਾਂ ਚੱਲੂਗੇ ਦੂਜੇ farm ਵਿੱਚ। ਉੱਥੇ ਤੁਹਾਨੂੰ ਦਿਖਾਉਣਾ ਜਿਹੜੇ ਆਪਾਂ ਨੇ ਤਿੰਨ ਹੋਰ ਜਾਨਵਰ ਲਿਆਨੇ ਆ।
3 hours later.
ਹਾਂਜੀ ਦੋਸਤੋ, ਬਾਈ ਮੈਂ ਆ ਗਿਆ ਸੀਗਾ ਹੁਣ ਗਗਨ ਵਾਲੇ farm ਤੇ। ਫੀਡਰ ਲੱਗਣੇ ਤੇ ਰਹਿ ਗਏ ਉੱਥੇ, ਕੰਮ ਆਪਾਂ ਨੂੰ ਛੱਡਣਾ ਪੈ ਗਿਆ। ਉਹ ਹੁਣ ਆਪਾਂ ਕੱਲ੍ਹ ਨੂੰ ਕਰਾਂਗੇ। ਅੱਜ ਸੀਗਾ ਸੰਡੇ ਤੇ ਗਗਨ ਬਾਈ ਦਾ ਫਿਰ ਆਪਾਂ ਨੂੰ ਫੋਨ ਆ ਗਿਆ, ਕਹਿੰਦੇ ਬਈ ਚਲੋ ਆਪਾਂ chicken ਸ਼ਿਕਨ ਬਣਾਉਣੇ ਆ ਅੱਜ ਮੋਟਰ ਤੇ। ਤੇ ਹੁਣ 3 ਕੁ ਵੱਜ ਗਏ, ਮੁਰਗੀਆਂ ਘੁੰਮ ਰਹੀਆਂ। ਮੁਰਗੇ ਤਾਂ ਸੇਲ ਹੋ ਗਏ ਸੀਗੇ ਸਾਰੇ, ਬਾ ਹੁਣ ਥੋੜੇ ਜਿਹੇ ਮੁਰਗੇ ਰੱਖੇ ਹੋਏ ਆ। ਜਿੰਨੇ ਕੁ ਮੁਰਗੇ ਚਾਹੀਦੇ ਆ ਮੁਰਗੀਆਂ ਵਿੱਚ, ਉਨੇ ਕੁ ਹੀ ਰੱਖੇ ਹੋਏ ਆ। 10 ਮੁਰਗੀਆਂ ਪਰ ਇੱਕ murga. ਗਗਨ ਬਾਈ ਲੱਗਿਆ ਹੋਇਆ ਸਫਾਈ ਕਰਨ।
10 ਕੁ ਦਿਨ ਪਹਿਲਾਂ ਨਾ ਲੁਧਿਆਣੇ ਯੂਨੀਵਰਸਿਟੀ 'ਚ ਮੇਲਾ ਲੱਗਿਆ ਹੋਇਆ ਸੀਗਾ, ਕਿਸਾਨ ਮੇਲਾ। ਕਿਸਾਨ ਮੇਲਾ ਹੀ ਸੀਗਾ ਨਾ? ਕਿਸਾਨ ਮੇਲੇ ਤੇ ਗਗਨ ਬਾਈ ਗਿਆ ਸੀਗਾ, ਬਟੇਰ ਦੇ ਆਂਡੇ ਲੈ ਕੇ ਆਂਦੇ ਸੀਗੇ। ਕਿੰਨੇ ਆਂਡੇ ਲਿਆਂਦੇ ਤੇ?
200 ਆਂਡਾ ਲਿਆਂਦਾ।
200 ਆਂਡਾ ਲਿਆਂਦਾ ਸੀਗਾ। ਯੂਨੀਵਰਸਿਟੀ ਵਾਲੇ ਨੇ ਨਾ ਸਾਰੇ ਖਰਾਬ ਆਂਡਾ ਦੇ ਦਿੱਤਾ। ਉਹ ਆਂਡਿਆਂ ਦੇ ਨਾ ਆਂਡੇ ਨਾ ਬਲਾਸਟ ਹੋ ਰਹੇ ਆ। ਹੁਣ ਵੀ ਮੈਂ ਜਦੋਂ ਮਸ਼ੀਨ ਖੋਲ੍ਹ ਕੇ ਦੇਖੀ, 2-3 ਆਂਡੇ ਬਲਾਸਟ ਹੋਏ ਵੀ ਸੀਗੇ। ਤੇ ਹੁਣ ਉਹ ਆਂਡੇ ਕੱਢਣ ਲੱਗਿਆ ਵੀ ਸਾਰੇ ਆਂਡੇ ਖਰਾਬ ਆ। ਚੱਲ ਮੈਂ ਤੁਹਾਨੂੰ ਦਿਖਾਉਣਾ ਮਸ਼ੀਨ ਵਿੱਚ ਇੱਕ ਵੀ ਆਂਡਾ ਸਹੀ ਨਹੀਂ ਦਿੱਤਾ ਹੈਗਾ ਯੂਨੀਵਰਸਿਟੀ ਵਾਲਿਆਂ ਨੇ, ਸਾਰੇ ਆਂਡੇ ਖਰਾਬ ਦਿੱਤੇ ਆ, ਪੁਰਾਣੇ ਆਂਡੇ ਦੇ ਦਿੱਤੇ। ਫਲੈਸ਼ ਔਨ ਕਰ ਲਵਾਂ। ਆਹ ਦੇਖੋ, ਬਟੇਰਾਂ ਦੇ ਆਂਡੇ ਲਿਆਂਦੇ ਸੀਗੇ 200, ਇਹ ਹੈਚਰੀ ਮਸ਼ੀਨ 'ਚ ਆਪਾਂ ਨੇ ਲਾਏ ਸੀਗੇ। ਅੱਜ 10 ਦਿਨ ਦੇ ਹੋ ਗਏ। ਇਹ ਦੂਏ ਦਿਨ ਹੈ, ਦੂਏ ਤੀਏ ਦਿਨ ਹੈ ਨਾ, ਤੀਏ ਦਿਨ ਇਹ ਬਲਾਸਟ ਕਰਨ ਲੱਗ ਗਏ ਸੀਗੇ।
ਹਾਂ, ਤੀਏ ਕੁ ਦਿਨ ਬਲਾਸਟ ਹੋਣਾ ਸ਼ੁਰੂ ਹੋ ਗਿਆ। ਪਹਿਲਾਂ ਤਾਂ ਉਹਨਾਂ ਨੇ 200 ਅੰਡਾ ਦਿੱਤਾ ਜਿਹੜਾ ਉਹ ਨਾ ਲਿਫਾਫੇ ਵਿੱਚ ਪੈਕ ਕਰਕੇ ਦਿੱਤਾ ਇੱਦਾਂ ਹੀ। ਰਸਤੇ 'ਚ ਆਉਂਦਾ ਹੋਇਆ ਜੀ 70-80 ਅੰਡੇ ਖਰਾਬ ਹੋ ਗਏ।
ਹੁਣ ਸਾਰੇ ਆਂਡੇ ਕੱਢਣੇ ਪੈ ਗਏ। ਦੇਖੋ, ਪੈਸੇ ਵੀ ਲਾਏ ਤੇ ਕੰਮ ਵੀ ਨਹੀਂ ਬਣਿਆ ਹੈਗਾ। ਵੀ ਚੀਜ਼ ਦੇਣੀ ਆ ਚੱਜ ਦੀ ਦੇ ਦਿਓ। ਆਹ ਦੇਖੋ ਬਲਾਸਟ ਹੋਇਆ ਵਾ। ਜਿਹੜਾ ਅੰਡਾ ਬਲਾਸਟ ਹੋ ਜਾਂਦਾ, ਸਮੈਲ ਵੀ ਬਹੁਤ ਭੈੜੀ ਆਉਂਦੀ ਆ। ਚਲੋ ਹੁਣ ਅਸੀਂ ਆਂਡੇ ਦੁਬਾਰਾ ਲੈ ਕੇ ਆਉਂਗੇ, ਹੁਣ ਅਸੀਂ ਚੰਡੀਗੜ੍ਹ ਤੋਂ ਲੈ ਕੇ ਆਉਂਗੇ। ਥੱਲੇ ਆ ਵੀ ਆਂਡੇ ਲੱਗੇ ਹੋਏ ਆ, ਬੱਤਖਾਂ ਦੇ ਲੱਗੇ ਹੋਏ ਆ ਥੋੜ੍ਹੇ ਜਿਹੇ, ਥੋੜ੍ਹੇ ਜਿਹੇ ਇੱਧਰ ਮੁਰਗੀ ਦੇ ਲੱਗੇ ਹੋਏ ਆ, ਅਸੀਲ ਮੁਰਗੀਆਂ ਦੇ ਆ ਇਹ। ਗਗਨ, ਦਵਾਈ ਦਾ ਪਿਆ ਫਰਕ ਆਪਣੇ ਵਾਲੀ ਦਵਾਈ ਦਾ ਉਹਦਾ?
ਹਾਂਜੀ ਹਾਂ, ਦਵਾਈ ਦਾ ਪੂਰਾ ਫਰਕ ਉਹਦਾ।
ਦਵਾਈ ਦਾ ਬਾਈ ਫਰਕ ਪੈ ਗਿਆ ਉਹਨਾਂ ਨਾਲ। ਗਗਨ ਬਾਈ ਕੋਲ ਨਾ ਮੁਰਗੀਆਂ ਆਂਡੇ ਨਾ ਦੇਣ ਲੱਗੀਆਂ। ਜਦੋਂ ਦੀ ਦਵਾਈ ਸ਼ੁਰੂ ਕਰੀ ਆ ਆਂਡੇ ਵਾਲੀ, ਮੁਰਗੀਆਂ ਆਂਡੇ ਦੇਣ ਲੱਗ ਗਈਆਂ। 250 murgi ਆ ਤਕਰੀਬਨ, ਹੁਣ 100 ਕੁ ਅੰਡਾ ਰੋਜ਼ ਦਾ ਹੋਣ ਲੱਗ ਗਿਆ। ਹਲੇ ਦਵਾਈ ਚੱਲ ਰਹੀ ਆ, ਹਫਤਾ ਚਲਾ ਕੇ ਦਵਾਈ, ਉਸ ਤੋਂ ਬਾਅਦ ਫਿਰ 15 ਦਿਨ ਬਾਅਦ ਫਿਰ ਦੁਬਾਰਾ ਰਿਪੀਟ ਚਲਾਵਾਂਗੇ। ਤੇ ਹੁਣ ਹਾਲੇ ਕਰ ਦਿੰਦੇ ਵੀਡੀਓ ਨੂੰ ਬੰਦ।